ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my vlog. ਹੋਰ ਸਾਰੇ ਕਿੱਦਾਂ? ਠੀਕ ਆ? ਅਸੀਂ ਵੀ ਠੀਕ ਆ। ਤੇ ਅੱਜ ਅਸੀਂ ਚੱਲੇ ਸੀਗੇ ਗੁਰੂ ਘਰ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਅਸੀਂ ਜਾਣੀ ਕਿ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਅੱਜ ਆਰੰਭ ਹੋਣਾ ਹੈ ਤੇ ਅਸੀਂ ਤੁਹਾਨੂੰ ਤਿੰਨੇ ਦਿਨ ਦਿਖਾਵਾਂਗੇ ਉੱਥੇ ਕਿੱਦਾਂ ਸੇਵਾ ਕਰਦੇ ਆ। ਤੇ ਹੁਣ ਅਸੀਂ ਚੱਲਦੇ ਹਾਂ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ।
ਨਾਨਕ ਰਹਾ ਸੇਤੀ ਮਾਲ ਧਨ ਤੇਰੇ ਤੁਲ ਨ ਹੋਣੀ, ਜੇ ਤਿਸ ਮਨ ਹੋ ਨ ਵਿਸਰੈ। ਅੰਤੋ ਨ ਸਿਰਤੀ ਕਹਿਣ ਨ ਅੰਤੋ, ਅੰਤੋ ਨ ਕਰਣ ਦੇਣ ਨ ਅੰਤੋ, ਅੰਤੋ ਨ ਵੇਖਣ ਸੁਣਨ ਨ ਅੰਤੋ, ਅੰਤੋ ਨ ਜਾਪੈ ਕਿਆ ਮਨ ਮੰਤੋ, ਅੰਤੋ ਨ ਜਾਪੈ ਕੀਤਾ ਆਕਾਰ, ਅੰਤੋ ਨ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਲਲਾਹੇ, ਤਾਕੇ ਅੰਤ ਨ ਪਾਏ ਜਾਹੇ। ਇਹੋ ਅੰਤ ਨ ਜਾਣੈ ਕੋਈ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਜੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੈ ਕੋਇ, ਤੈ ਸੁੱਚੇ ਕੋ ਜਾਣੈ ਸੋਈ। ਜੇ ਉਡਾ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤਨ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤੇ ਗਣਤ ਨਹੀਂ ਵਿਚਾਰ। ਕੇਤੇ ਖਾ ਤੁਟੈ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਮੂਰਖ ਖਾਹੀ ਖਾਹੇ, ਕੇਤੇ ਆਦੂ ਭੂਸਨ ਮਾਰੇ, ਪੇਦਾ ਤਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋ ਰਾਖ ਨ
ਨਹੀਂ ਅਚਾਰ। ਇਹ ਦੁਬਾਰਾ। ਨਹੀਂ।
ਬਾਹਰ ਵੀ ਨਾ ਕੁਛ ਹੈਗਾ। ਨਹੀਂ ਨਹੀਂ। ਤੇ ਇੱਧਰੋਂ ਨਾ ਥੋੜੀ ਥੋੜੀ ਐਂ ਦੂਰੀ ਕਰ ਇੱਥੋਂ ਦੀ ਨਾ, ਇੱਧਰ ਦੂਰੀ ਕਰੀ।
ਸਾਧ ਗੁਰੂ ਤੁਮ ਸਮਰੱਥ ਅਗੰਤ ਪਾਰੇ ਸ਼ਰਨ ਪਰੇ ਕੀਰਾ ਦਿਆਲਾ ਨਾਨਕ ਤੁਮਰੇ ਬਲ ਕਿਰਪਾਲਾ। ਸ਼ਲੋਕ। ਤੁਝੀ ਮਿੱਟੀ ਤਬ ਸੁਖ ਭਏ ਮਨ ਭਏ ਰੋਗ, ਨਾਨਕ ਸੇ ਕੀ ਆਇਆ ਕਰਨ ਭਗਤ ਕਰਨ ਜੋਗ। ਪੌੜੀ। ਅਖਾ ਖਰਾ ਖਰਾ ਦਾ ਜੋ ਕਹਿਨ ਮੈਂ ਤੂੰ ਭਾਰ ਬਰਾਉ ਕਰਨ ਮਾਨਾ ਵਤ ਬਰਾਨੀ ਗੰਜਾ ਬ੍ਰਹਮ।
ਕੋ ਨਾਮ ਗਾਉਂਦੇ ਹਰ ਹਰ ਗੁਣ ਗਾਉ ਸਾਧਿਓ ਤਰਵਰ ਕਥਾ। ਨਾਮ ਸੁਣਤ ਦਰਦ ਦੁਖ ਲੱਥਾ, ਨਾਮ ਮਹਿਮਾ ਸੰਤ ਰਤ ਵਸੈ, ਸੰਤ ਪ੍ਰਤਾਪ ਦੁਖ ਸਭ ਨਸੈ। ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਧਨ ਕਛੁ ਨਾ ਹੋਏ, ਨਾਨਕ ਗੁਰਮੁਖ ਨਾਮ ਪਾਵੈ। ਗਿਆਨ ਕਲੇਸ਼ ਲੋਕ। ਬਹੁ ਸਾਤਰ ਬਹੁ ਸਿਮਰਤੇ ਪੇਠੇ ਸਰਬ ਢੰਢੋਲਾ। ਤੋ ਜਸ ਨਾਹੀ ਹਰ ਹਰੇ, ਨਾਨਕ ਨਾਮ ਬੋਲਾਇ ਫਲੇ। ਜਾਪ ਤਾਪ ਗਿਆਨ ਸਭ ਧਿਆਨ, ਕਰ ਸ਼ਾਸਤਰ ਸਿਮਰਤ ਗਿਆਨ। ਜੋਗ ਅਭਿਆਸ ਕਰਮ ਧਰਮ ਕਰਿਆ, ਸਭ ਤਿਆਗ ਮਨ ਮਤੇ ਫਿਰਿਆ। ਅਨਿਕ ਪ੍ਰਕਾਰ ਕੀਏ ਬਹੁ ਜਤਨ, ਆਪਨ ਕਰਮ ਹਉਮੈ ਪਰਤਨਾ। ਦੀਰਘ ਮਗਰ ਰਾਤੇ ਵਰਤ ਨੇਮ ਕਰੈ ਬਹੁ ਭਾਤੀ। ਨਹੀਂ ਤੁਰ ਨਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪ ਗਿਆ ਇੱਕ ਵਾਰ। ਨੌ ਖੰਡ ਪ੍ਰਥਮੀ ਫਿਰੈ ਚਹਿਲ ਜੀਵੈ, ਨਾਮ ਦਾਤ ਵੀ ਸਭ ਜੀਵੈ। ਗੁਰਮਾਹਿ ਹੋਣ ਪਰਾਨ, ਕਰਮ ਕਾ ਸੁਭਾਗ ਦਾਨ। ਜਿਵ ਜਿਵ ਕਰਮ ਕਰੈ ਬਹੁ ਆਸਨ, ਜੈਨ ਮਾਰਗ ਸੰਯਮ ਅਟ ਸਾਧਨ। ਨੈਮਖ ਨਿਰਮੁਖ ਕਾਰ ਸਰੀਰ ਕਢਾਵੈ, ਦਰਦ ਹਉਮੈ ਮਰ ਨ ਜਾਵੈ। ਹਰ ਕੇ ਨਾਮ ਸੰਗ ਸੁਖ ਸੁਹਾਈ, ਨਾਨਕ ਗੁਰਮੁਖ ਨਾਮ ਜਪਤ ਕਰ ਪਾਏ। ਮਨ ਕਾਮਨਾ ਤੀਰਥ ਤੇ ਛੁਟੈ, ਕਰ ਪੰਨ ਮਨ ਤੇ ਹੁਟੈ। ਸੋਚ ਕਰੈ ਦਿਨ ਸਰ ਰਾਤ, ਮਨ ਕੀ ਮੈਲ ਤੁਮ ਤੇ ਜਾਤ। ਦੇਖੋ ਬਹੁ ਸਾਧਨਾ ਕਰੈ, ਮਨ ਤੇ ਕਮਨ ਵਿਖਿਆ ਧਰੈ। ਜਗਤ ਵੈ ਬੋਧੀ ਰੀਤ, ਸੁਨ ਕਾ ਕਾਜੀ ਭੀਤ। ਮਨ ਹਰ ਕੇ ਨਾਮ ਕੀ ਮਹਿਮਾ ਬੁਝਾ, ਨਾਨਕ ਨਾਮ ਜੈ ਗੁਣ ਗਾਵਨ ਕਿਆ। ਬਹੁ ਜਨਮ ਬਹੁ ਜਨਮ ਬਹੁ ਪਿਆ ਕਰਮ ਜੋਗ ਕਾ ਕੁਛ ਨਾ ਭਰਾਤਾ। ਸੋ ਸਰੇ ਸਗਲ ਬੁਝੈ, ਗੁਰ ਕਾ ਸ਼ਬਦ ਨ ਸਿਜੈ। ਝੂਠ ਸਮਾਈ ਪਿਆਲ, ਮੋਹਿ ਨਾ ਜਾਲ। ਵਰਤ ਤੂ ਸਗਲੀ ਜਨ ਬਾਨਾ, ਗੋਬਿੰਦ ਭਜਨ ਗਾਨਾ। ਤਨ ਨਹੀਂ ਮਨ ਬੈਰ ਕਰਨਾ, ਦਰ ਕਬ ਜਾਇ ਨਾਨਕ ਬੋਲੇ ਸਦਾ ਸੁਭਾਇ। ਜਨ ਕੋ ਕੀਰਤਨ ਸਭ ਜਨ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ, ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ।
ਮੂਹਰੇ ਦੇਖੀ, ਮੂਹਰੇ ਨਾ ਕੋਈ ਹੋਰ।
ਦਰਵਾਜ਼ਾ ਖੋਲੋਗੇ?
ਮੈਨੂੰ ਕਹਿੰਦੇ ਤੇ ਹਾਂਜੀ, ਉਹਦਾ ਡਿਸਕ ਦੀ ਪ੍ਰੋਬਲਮ ਤੇ ਮੈਨੂੰ ਕਹਿੰਦਾ ਤਾਂ ਵੀ ਉਹਦਾ ਮਾਲਕ ਦਾ ਫੋਨ ਆਇਆ ਤਾ ਜਿਹਦੇ ਮਕਾਨ 'ਚ ਰਹਿੰਦਾ, ਉਹ ਕਹਿੰਦਾ ਮੈਂ ਪਾਸਾ ਕਰਾ ਦੂੰਗਾ। ਮੈਂ ਕਿਹਾ ਬਾਈ, ਉਹ ਕਹਿੰਦਾ ਤਾਂ ਵੀ ਚੱਲ ਤਾਂ ਗੁੜੀਆ ਨੂੰ ਲੈ ਕੇ ਦੇਣਾ ਜੇ ਮੈਂ ਪਾਸਾ ਕਰਾ ਦੂੰਗਾ। ਮੈਂ ਪਹਿਲਾ ਨੰਬਰ ਤਾਂ ਇਹ ਪ੍ਰੋਬਲਮ ਹੈ ਜੀ।
ਕਿੱਥੇ ਗਾ ਬਾਈ, ਕਿੱਥੇ ਹੈ, ਕਿੱਥੇ ਗਾ?
ਹੈਂ, ਪੰਜ ਬੰਨੀ ਜਿੱਥੇ ਜੇ ਹੈਪੀ ਦੀ ਉਹ। ਉਹਦਾ ਚੱਕਰ ਇਹ ਪੈਂਦਾ ਜੀ ਵੀ ਮਕਾਨ ਆ ਜਿਹੜਾ, ਜਿਹੜੇ ਪਾਸੇ ਆਪਣੀ ਰਸੋਈ ਆ ਜੀ, ਉਹੀ ਪਾਸੇ ਇੱਕ ਬਾਥਰੂਮ ਆ, ਦੂਜੇ ਪਾਸੇ ਇੱਕ ਕਮਰਾ ਤੇ ਇੱਕ ਸਾਲਾ ਛੋਟਾ ਜਿਹਾ, ਤੇ ਉਹਦੇ ਬਾਅਦ ਬਾਥਰੂਮ, ਪਰ ਉਹ ਸਹੀ ਨਹੀਂ ਹੈਗਾ ਜੀ, ਵਿੱਚ ਨੂੰ ਪੈਂਦਾ।
ਹਾਂ ਹਾਂ, ਸਹੀ ਨਹੀਂ ਆ। ਅਸੀਂ ਗਏ ਸੀ ਇੱਕ ਵਾਰ ਘਰ, ਜਦੋਂ ਉਹਦੀ ਮੰਮੀ ਮਰੀ ਨਾ, ਉਦੋਂ ਗਏ ਸੀ ਘਰ।
ਹਾਂਜੀ।
ਉਹ ਸਹੀ ਨਹੀਂ ਗਾ।
ਲੋ ਜੀ, ਇਹ ਤਾਂ ਹੋ ਗਈ।
ਆਹ ਕਿੱਧਰ ਪਈਆਂ? ਚੱਕ ਦੋ ਜੀ, ਰਹਿ ਵੀ ਗਿਆ ਡੀਚ ਲਾ ਦਿਓ ਅਗਲੇ ਹਫ਼ਤੇ ਸਹੀ, ਵੱਢ ਦੋ ਸਾਰੀ।
ਗਾਜਰਾਂ ਵੀ ਧੋ ਧਾ ਕੇ ਤੇ ਇਹਨਾਂ ਨੂੰ ਕੱਟ ਕੇ ਤੇ ਧੋ ਦਿਓ, ਧੋ ਕੇ
ਹਾਂਜੀ,
ਹਾਂਜੀ ਹਾਂਜੀ, ਕੱਟ ਕੇ
ਨੁੱਚੜਨੇ ਧਰ ਦਿਓ।
ਬੜੇ ਉਹਦੇ ਚ ਪਾ ਕੇ ਧੋਣੇ ਜੀ ਬਾਅਦ ਚ।
ਬਾਅਦ ਚ ਧੋਵਾਂਗੇ ਜੀ।
ਹਾਂਜੀ, ਉਹ ਤੇ ਜਿਹੜੀ ਜਿਹੜੀ ਗੋਭੀ ਹੈ ਨਾ,
ਬਦਰ ਅੱਜ ਹੋ ਗਿਆ ਕਾਫੀ, ਹੋਰ ਲੈ ਆਓ ਖਾਲੀ ਇਹਨੂੰ ਧੋ ਕੇ ਪਾ ਦਿਓ।
ਬੜਾ ਲਿਆਉਣਾ ਬਾਬਾ ਜੀ।
ਹਾਂ
ਗੋਭੀ, ਜਿਹੜੀ ਗੋਭੀ ਹੈ ਉਹਨੂੰ ਵੀ ਧੋ ਕੇ
ਹਾਂ,
ਨਹੀਂ, ਉਹ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਜੀ, ਜਿਨ੍ਹਾਂ ਨੇ ਵੱਢੀ ਆ ਜਵਾਕਾਂ ਨੇ, ਉਹਨਾਂ ਨੂੰ ਦੇ ਦੇਣੀ ਆਪਾਂ ਨੇ, ਧੋ ਦੇਣੀ ਉਹਨਾਂ ਨੇ।
ਤੇ ਉਹ ਧੋਣੀ ਹੈ, ਨੁੱਚੜਨੀ ਰੱਖ ਦੇਣੀ, ਪਾਣੀ ਨੁੱਚੜ ਜੇ
ਸੁਣ ਲਾ ਵੀ ਹੁਣ, ਸੁਣ ਲਓ ਤੁਸੀਂ ਦੋਨੇ ਜਣੇ।
ਸਵੇਰੇ।
ਬਿੰਦਰ ਕਿਆ ਕਿਹਾ ਬੀਬੀ ਨੇ?
ਵੀਰੇ, ਇਹ ਜਿਹਾ ਇਹ ਜਿਹਾ ਲਿਆਈ ਇੱਕ ਛੋਟਾ ਇੱਕ ਹੋਰ ਲਿਆਈ।
ਨਹੀਂ ਨਹੀਂ, ਮਤਲਬ ਪਾਣੀ ਨੁੱਚੜ ਜਾਏਗਾ ਨਾ, ਸਵੇਰ ਨੂੰ ਸਾਫ ਸੁਥਰੀ ਹੋ।
ਹੈਂ, ਆ ਦੇ।
ਅਜੇ ਤੁਸੀਂ ਪੈਰ ਧੋ ਕੇ ਆਉਂਦੇ ਆ।
ਲੈ ਬੰਦੇ ਫੜਾ ਦੇ। ਹੂੰ, ਉਹ ਦੇਖ ਉਧਰ, ਉਹ ਦੇ। ਉਹ ਗੇਰਦੀ ਹੈਂ। ਲੈ ਕਰ ਤੇ ਇਹਨਾਂ ਨੂੰ ਸਾਫ਼ ਕਰਾਂ।
ਝਾੜੂ ਲੈ।
ਸਬਜ਼ੀ ਵਾਲੀ ਸਬਜ਼ੀ ਵਾਲੀ
ਤੇ ਨੀਚੇ ਹੈਗੇ ਉੱਤੇ ਪਰ ਉਹ ਆਪਾਂ ਕੱਢਦੇ ਕੱਢਦੇ ਬਿਲ ਕੱਢਦੇ। ਆ ਦੋ ਬਾਲਟੀਆਂ ਪਾ ਲਿਆ ਮੈਂ ਗਰਮ ਪਾਣੀ ਦੀ। ਤੋ ਜਿਹੜੀ ਸੁੱਚੀ ਬਾਲਟੀ ਉਹਦੇ ਨਾਲ ਪਾ ਲਾ ਹੁਣ। ਉੱਥੇ ਜੱਗ ਲਾ, ਉਹਦੇ ਬਾਲਟੀ ਮੈਂ ਪਾਣੀ ਪਾ ਲਾ, ਉਹ ਪਾਈਪ ਨਾਲ ਪਾਣੀ ਪਾ ਲਾ।
ਪਾਣੀ ਵਾਲਾ ਛੋਲੇ ਕੱਢ ਕੇ ਉਹਦੇ ਚ ਸੁੱਟ ਦੇਣੇ, ਜਿਹੜਾ ਛੋਲੇ ਕੱਢ ਕੇ ਉਹਨਾਂ ਚ ਸੁੱਟ ਦੇਣੇ ਆ।
ਜਿਹੜਾ
ਅੱਛਾ, ਬਸ ਤੁਸੀਂ ਤਾਂ ਪੇਪਰ ਹੀ ਦੇਣਾ ਬਸ ਤੁਸੀਂ ਬਣਾ ਕੇ।
ਹੁਣ ਇੱਕ ਗੱਲ ਹੈਗੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੇ, ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਬਸ ਆਹੀ ਸੁਣਾਉਣਾ ਸੀ।
ਵਾਹਿਗੁਰੂ। ਬਿੰਦਰ ਦਾ ਪਿੰਡ ਆ ਨੱਥਮਲਪੁਰ। ਇਹ ਵੀ ਮੁੰਡਾ ਵਧੀਆ ਬਲੌਗ ਬਣਾਉਂਦਾ।
ਇੱਕ ਬੰਗਾਲੀ।
ਭਰ ਦੂਗਾ, ਭਰ ਦੂਗਾ। ਹਾਂ, ਨਿਕਲ ਜਾਣੇ ਤਾਂ ਭਰ ਲਓ। ਤੁਹਾਡੇ ਕੋਲ ਕਿੰਨੇ ਖੁੱਲੇ ਆ?
ਆਹੀ ਨਹੀਂ, ਤਿੰਨ ਕੁ ਬ੍ਰੈਡ ਰਹਿ ਗਏ।
ਭਰ ਲਓ ਆਪ।
ਉਹਨਾਂ ਨੇ ਚਲੇ ਜਾਣਾ, ਗੁਰੀ ਨੇ ਇਹਨੇ ਚਲੇ ਜਾਣਾ।
ਨਾਲੇ ਟਾਈਮ ਵੀ ਹੈਗਾ ਹੁਣ, ਸਾਰੀ ਰਾਤ ਪਈ ਹੈ।
ਕਿਆ ਹੋ ਗਿਆ?
ਹਰ ਕੀ ਲੀਜੈ ਭੁਜੰਗ ਸਾਰੇ। ਮਾਰੂ ਮਹਲਾ ਪੰਜਵਾਂ। ਵੈਤਨ ਵੈਤ ਪਰਗਮ ਭਾਤੀ ਅਨੰਦ ਜਨਮ ਕਰਦਾਏ, ਜੋ ਜੋ ਕਰਮ ਕੀਏ ਹੋ ਮੈਂ ਤੇ ਪਈ ਜਾਏ। ਅਵਰ ਦਿਨ ਕਾਹੂ ਕਾਜ ਨ ਲਾਈ, ਸੋ ਦਿਨ ਮੋਕ ਦੀਜੈ ਪ੍ਰਭ ਜੀਉ। ਜਾਂ ਦਿਨ ਹਰ ਜਸ ਪੁੱਤਰ ਕਲਤਰ ਕਰਾ ਲੇਖ ਪਸਾਰਾ ਸੀ ਮੈਂ ਉਰ ਜਾਹੀ ਮਾਇਆ ਮਦ ਜਾਗ ਮੈਂ ਉਰ ਮਾਤੇ ਹਰ ਹਰ ਗੁਣ ਗਾਇ। ਏ ਬੈਦ ਖੋਜੀ ਬਹੁ ਪ੍ਰਕਾਰਾ ਬੈਨ ਸੰਤਨ ਨਹੀਂ ਪਾਹੇ। ਕਮੰਦ ਤਾਰ ਵੱਡੇ ਪ੍ਰਭ ਸਮਰੱਥ ਮਾਗਨ ਕੋ ਨਰ ਆਏ। ਤਿਆਗੋ ਸਗਲ ਮਨ ਮਹਿਤਾ ਦਾਸ ਰੇਣ ਸ਼ਰਨਾਏ। ਕੋ ਨਾਨਕ ਹਰ ਮੈ ਲਭੈ ਏਕੈ ਮਹਾ ਆਨੰਦ ਸੁਖ ਪਾਏ। ਬਾਰ ਮਹੱਲਾ ਪੰਜਵਾਂ। ਕਵਨ ਥਾਨਿਓ ਦੀ ਕਵਨ ਥਾਨ ਦੀਰਿਓ ਨਾਮਾ ਕਵਨ ਵਤ ਅੰਗਾਰਾ। ਕਵਨ ਚੇਨ ਸੁਨ ਉਪਰ ਛੁਇਓ ਮੁਖ ਤੇ ਸੁਨ ਕਰ ਗਾਰਾ। ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ ਏਤੀ ਨਾ ਜਾਣੋ ਕੇਤੀ ਕਮਦਤ ਚਲਤੇ ਖਬਰ ਨਾ ਪਾਇਓ ਰਾ। ਸਹਿਨ ਸੀਲ ਪਵਨ ਬਾਣੀ ਬਰਦਾਸ਼ਤ ਮਾਨੈ ਬਰਾਤੇ ਪੰਥਨ ਮਿਲ ਭਇਓ ਸੰਜੋਗਾ ਮੈਂ ਗਵਨ ਦਰਾਤੇ ਤੈਨ ਰਾਜ ਰਚਿਆ ਪੁਰਖ ਵਿਧਾਤੇ ਨਾਲੇ ਹਉਮੈ ਪਾਈ ਜਨਮ ਮਰਨ ਉਸ ਹੀ ਕੋ ਹੈ ਰੇ। ਤੁਹਾ ਆਵੈ ਜਾਈ ਬਰਨ ਤੇ ਨਾਹੀ ਮੋਕਸ਼ ਰਚਨਾ ਮਿਥਿਆ ਸਗਲ ਪਸਾਰਾ। ਅਨੰਤ ਨਾਨਕ ਜਾ ਖੇਲ ਉਜਾਰਾ ਤਾ ਵੇਖੈ ਕੰਗਾਰਾ। ਪਰ ਮਹੱਲਾ ਪੰਜਵਾ। ਮਾਨ ਮੋਰ ਲੋਭ ਵਿਕਾਰਾ ਬਿਉ ਚੀਤ ਨ ਘਾਲਿਓ। ਨਾਮ ਰਤਨ ਗੁਣ ਹਰ ਮੰਗੈ ਲਾਜ ਵਖਰ ਚਾਲਿਓ। ਸੇਵਕ ਕੀ ਓੜਕ ਨਿਭੀ ਪ੍ਰੀਤ ਜੀਵਤ ਸਾਹਿਬ ਸੇਵ ਆਪਣਾ ਚਲਤੈ ਰਖਿਓ ਚੀਤ ਰਾ। ਜੈਸੀ ਆਗਿਆ ਕੀਨੀ ਠਾਕੁਰ ਤੈਸੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ ਕਮਾਹੂ ਕੋ ਦੌਰਿਓ। ਆਗਿਆ ਮਭੂਤ ਸੋ ਕਰ ਭੂਤਾ ਸੁਨ ਚਲੇ ਜਾਣਿਓ। ਗੋਬਿੰਦ ਸਰਦਾ ਸੇ ਬਾਤੇ ਦੇਵ ਮਾਨਿਓ। ਭੈ ਕਿਰਪਾ ਗੁਰ ਸੇਵਕ ਸਬਰੇ ਸਲਾਤਾ ਧਨ ਸੇਵਕ ਸਰ ਉਹ ਆਇਆ ਜਨਾ ਮਿਲਿਆ ਸਰ ਬਸ਼ਾਤਾ। ਮਹਲਾ ਪੰਜਵਾਂ। ਹੋਆ ਧਰਮ ਪੁਰਖ ਦੇ ਠਾਕੁਰ ਕੀਰਤਨ ਹਰ ਹਰ ਗਾਈ। ਸੰਤ ਬਾਇ ਸੁਆਮਾ ਬਣ ਸੰਗੀ ਢਾਈ ਆ ਹੋਏ ਜੀਵਨ ਸੰਗੀ ਪਾਈ। ਤੀਰਥ ਮੰਤਰ ਤੁਮ ਗਾਤਾ ਸੰਤ ਸੰਗੀ ਕਮਾਇਆ।
ਹਾਂਜੀ, ਤੇ ਅੱਜ ਹੈਗਾ ਭੋਗ ਵਾਲਾ ਦਿਨ ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਚੱਲੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ, ਧੁੱਪਾਂ ਦੇਖੋ। ਤੇ ਹੁਣ ਅਸੀਂ ਚੱਲੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਵੀ ਦਿਖਾਵਾਂਗੇ। ਤੇ ਅਖੰਡ ਪਾਠ ਸਾਹਿਬ ਜੀ ਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਕੇ ਅਸੀਂ ਕਰਾਇਆ ਕਰਵਾਇਆ ਸੀਗਾ ਸਾਰੇ ਮੰਤਵ ਕਿਤੇ। ਤੇ ਹੁਣ ਅਸੀਂ ਚੱਲੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਪਾ ਦੋ ਕਹਿੰਦਾ ਹੁਣ ਪਾ ਦੋ। ਆ ਜੀ ਬਣਾਓ ਨਾਲ ਜਤਿੰਦਰ ਜੀ ਨੇ ਬਲੌਗ। ਜਤਿੰਦਰ ਉੱਧਰ ਦੇਖਣਾ ਅੰਦਰ ਓਏ। ਮਮਾ ਉਹ ਛੱਡ ਦੇ, ਕਾਜੂ ਬਦਾਮ ਫੜਦੇ ਨੇ ਜਿਹੜੇ ਛੱਡ ਦੇ ਸਰ।
ਕੋਈ ਉਹ ਬ੍ਰੈਡ ਵਾਲਾ ਬੁਲਾਈ ਮਾੜਾ ਜਿਹਾ।
ਕਰਨਾ ਪੋਇਓ ਹੀ ਗਇਓ।
ਲਿਓ ਜਰਾ ਧਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਤ ਜਾਤ ਹੈ ਮੀਤ।
ਬਿਰਧ ਭਇਓ ਸੂਝੈ ਨਹੀਂ।
ਕਾਲ ਪਹੁੰਚੇ ਹੋਇਆਨ।
ਕਹੋ ਨਾਨਕ ਨਰ ਬਾਵਰੇ।
ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲਾ।
ਜਿਨ ਆਪਣੀ ਕਰਮਾਨ।
ਤਨ ਮੈਂ ਕਛ ਸੰਗੀ ਨਹੀਂ।
ਨਾਨਕ ਸਾਚੀ ਜਾਨ।
ਪਤਿਤ ਉਦਾਰਨ ਪੈ ਮਰਨਾ।
ਹਰਿ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ।
ਸਦਾ ਬਸਤ ਤੁਮ ਸਾਥ।
ਤਨ ਧਨ ਜੇ ਤੋ ਕੋ ਦਿਓ,
ਤਾ ਸਿਉ ਨੇਹੁ ਨ ਕੀਨਾ।
ਕਹੋ ਨਾਨਕ ਨਰ ਬਾਵਰੇ।
ਅਬ ਕਿਉ ਡੋਲਤ ਦੀਨਾ।
ਤਨ ਧਨ ਸੰਪੈ ਸੁਖ ਦਿਓ,
ਹਰ ਜੇਲੀ ਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨ
ਵਾਹਿਗੁਰੂ
ਤਾਂ ਬੁੱਲ ਜਦੋਂ ਹੁਣ ਅੱਗੇ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਜਦ ਤੱਕ ਗੱਡੀ ਬੈਲਟ ਵਾ ਇਹ ਦੂਆ ਜਦੋਂ ਲਈ ਆ ਨਾ, ਉੱਥੇ ਫਿਰ ਨਵੀਂ ਕਢਾਈ ਹੁੰਦੀ ਉਦੋਂ ਅੱਗੇ ਜਿੱਦਾਂ ਜਨਵਰੀ 'ਚ ਗੱਡੀ ਲੈਣਾ ਨਾ, ਤਾਂ ਇਹ ਉਹ ਪਿਛਲੇ ਹੁਣ ਜੇ ਦਸੰਬਰ ਤੋਂ ਪਹਿਲਾਂ ਅਕਤੂਬਰ 'ਚ ਗੱਡੀ ਲਈ ਆ।
ਹਾਂਜੀ, ਕਿੱਦਾਂ ਸਿਹਤਾਂ?
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਕੇਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਓ ਖੜੀ। ਕੇਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਓ ਖੜੀ।
ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਸੀ ਖੜੀ। ਕੈਸੀ ਚੰਦਰੀ ਸੀ ਘੜੀ, ਮਾਤਾ ਦੇਖਦੀ ਸੀ ਖੜੀ।
ਤੋਰ ਪੋਤੇ ਹੱਥੀਂ ਚੂਪ ਤੇ ਚੂਪਤੀ ਹੋਵੇ, ਆ ਦਿਲਾਂ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ, ਫਤਿਹ ਸਿੰਘ
ਤੇ ਕੀ ਬੀਤੀ ਹੋਵੇਗੀ, ਦੇ ਦਿਲ ਤੇ ਕੀ ਬੀਤੀ ਹੋਵੇਗੀ।
ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ।
ਕਰੀ। ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ੍ਹ ਸੋਚਿਆ ਕਰੀਂ। ਕਿਵੇਂ ਲੜਿਆ ਅਜੀਤ, ਕਿਵੇਂ ਲੜਿਆ ਜੁਝਾਰ। ਸੋ ਸਾਧ ਸੰਗਤ ਜੀ, ਇੱਥੇ ਹੀ ਸਾਡੇ ਵੱਲੋਂ ਸਮਾਪਤੀ ਹੈ ਜੀ। ਕੀਰਤਨ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ ਜੀ। ਬੱਚੇ ਸਮਝ ਕੇ ਮਾਫ ਕਰਨਾ, ਗੁਰੂ ਪਾਤਸ਼ਾਹ ਨੂੰ ਕਿਰਪਾ ਕਰਨ, ਅੱਗੇ ਤੋਂ ਸੁੱਖ ਬਖਸ਼ਣ ਜੀ। ਸੋ ਆਓ ਸਾਡੇ ਵੀਰਾਂ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਆਓ, ਉਹਨਾਂ ਤੋਂ ਕੀਰਤਨ ਸਰਵਣ ਕਰੀਏ ਜੀ। ਗੱਜਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਹੁਣ ਕਰਦੇ ਹਾਂ ਵਲੌਗ the and. ਤੇ ਸਾਢੇ ਕੁ ਤਿੰਨ ਦਾ ਟਾਈਮ ਆ ਤੇ ਅਸੀਂ ਸੇਵਾ ਕਰਾ ਕੇ ਸਾਰੇ ਨਿਬੇੜ ਕੇ ਆ ਗਏ। ਤੇ ਨਾਲ ਦੀ ਨਾਲ ਕਰਦੇ ਵਲੌਗ the and. Hop ਤੁਹਾਨੂੰ ਵਧੀਆ ਲੱਗਿਆ ਹੋਗਾ। ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਲਈ ਬਾਏ।